ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਬਾਈ ਅੱਜ ਮਿਲਦੇ ਆਪਾਂ ਨਿੰਮੇ ਨੂੰ। ਪਿੰਡ 'ਚ ਪਤਾ ਲੱਗਿਆ ਵੀ ਨਿੰਮਾ ਸਰਪੰਚੀ 'ਚ ਖੜ ਰਿਹਾ। ਬਾਕੀ ਪੁੱਛਦੇ ਨਿੰਮੇ ਨੂੰ ਜਾ ਕੇ ਵੀ ਸੱਚੀ ਗੱਲ ਆ ਕਿ ਝੂਠੀ ਕਹਿ ਰਹੇ ਆ। ਬਾਕੀ ਤੁਹਾਨੂੰ ਮਿਲਾਉਂਦੇ ਆ ਨਿੰਮੇ ਨੂੰ। ਨਿੰਮੇ, ਪਿੰਡ 'ਚ ਮੈਨੂੰ ਪਤਾ ਲੱਗਿਆ ਵੀ ਨਿੰਮਾ ਵੀ ਖੜੂ ਸਰਪੰਚੀ, ਤੈਂ ਮੈਨੂੰ ਦੱਸਿਆ ਨਹੀਂ।
ਉਹ ਜਸਵੀਰ ਬਾਈ ਜੇ ਨਹੀਂ ਖੜੂ, ਅਸੀਂ ਖੜਨਾ ਪੈ ਜਾਣਾ ਫਿਰ।
ਹੈਂ?
ਫਿਰ ਅਸੀਂ ਖੜੂਗੇ।
ਅੱਛਾ।
ਹਾਂ।
ਦੇਖ ਲਾ।
ਦੇਖਣਾ ਕਿਆ ਹੈ।
ਆ ਭਾਈ ਤੁਹਾਡੀ ਇੱਕ ਥਾਲੀ ਮਾ ਰੋਟੀ ਆ।
ਅਨਪੜ੍ਹ ਦੀ ਸਰਪੰਚੀ ਹੈ ਨਹੀਂ, ਪੜ੍ਹੇ ਲਿਖੇ ਦੀ ਹੈ।
ਨਾਲੇ ਤੂੰ ਜਸਵੀਰ ਬਾਈ ਦੇ ਵਿਰੁੱਧ ਨਹੀਂ ਨਾ ਖੜ ਸਕਦਾ।
ਹਾਂ।
ਇੱਕ ਥਾਲੀ ਮਾ ਤੁਹਾਡੀ ਰੋਟੀ ਆ।
ਹੋਰ, ਹੋਰ।
ਨਿੰਮੇ, ਇਹੀ ਜਿਹੀ ਫੀਲਿੰਗ ਆਉਣੀ ਅੱਜ ਸੋਫੇ 'ਤੇ ਬੈਠਾ ਨਾ ਜਾਂ ਸਰਪੰਚ ਬਣਨਾ, ਜਾਂ ਲੋਕਾਂ ਨੇ ਕਹਿਣਾ ਸਰਪੰਚ ਸਾਹਿਬ।
ਦੁਪਹਿਰੇ ਨੂੰ ਉਠਾਲ ਕੇ ਲਿਜਾਏਗਾ ਨਾ ਸਰਪੰਚਾਂ ਨੂੰ।
ਉਹ ਤਾਂ ਫਿਰ ਉੱਠਣਾ ਹੀ ਪੈਣਾ ਨਿੰਮੇ।
ਹੈਂ?
ਨਿੰਮੇ, ਉਹ ਤਾਂ ਉੱਠਣਾ ਹੀ ਪੈਣਾ।
ਇਹ ਤਾਂ, ਪਰ ਪੜ੍ਹੇ ਲਿਖੇ ਦੀ ਆ ਸਰਪੰਚੀ ਇਸ ਤੋਂ।
ਕੋਈ ਨਹੀਂ, ਪਤਾ ਕਰ ਲਾਂਗੇ।
ਨਹੀਂ।
ਹਾਂ।
ਐਲਾਨ ਹੋਇਆ ਵੀ ਪੜ੍ਹੇ ਲਿਖੇ, ਬਈਏ ਪੜ੍ਹੇ ਦੀ।
ਤੂੰ ਤਿਆਰ ਆ?
ਹਾਂ, ਮੈਂ ਤਾਂ ਤਿਆਰ ਆ।
ਨਿੰਮੇ, ਜੇ ਕਿਤੇ ਥਾਈਲੈਂਡ ਤੇ ਹੁੰਦੀ ਨਾ ਵੋਟਿੰਗ, ਥਾਈਲੈਂਡ ਤੇ ਤੈਨੂੰ ਸਰਪੰਚ ਬਣਨਾ ਤਾਂ ਥਾਈਲੈਂਡ ਤੇ।
ਨਹੀਂ, ਉੱਥੇ ਨਹੀਂ, ਉੱਥੇ ਕਿੱਥੇ?
ਹੈਂ? ਉੱਥੇ ਤਾਂ ਤੈਨੂੰ ਉਹਨਾਂ ਨੇ PM ਬਣ ਕੇ ਭੇਜਣਾ ਤੈਨੂੰ।
ਉਹ ਨਹੀਂ।
ਹੈਂ, ਪ੍ਰਧਾਨ ਮੰਤਰੀ ਬਣਾ ਲੈਣਾ ਤਾਂ ਥਾਈਲੈਂਡ ਵਾਲਿਆਂ ਤਾਂ।
ਸਾਡਾ ਤਾਂ ਘੁੰਮਣੇ ਦਾ।
ਨਹੀਂ ਬਾਈ, ਥਾਈਲੈਂਡ ਤੇ ਜੇ ਹੁੰਦੀ ਨਾ ਵੋਟਾਂ, ਬਣ ਗਿਆ ਤਾਂ ਨਿੰਮਾ ਸਰਪੰਚ।
ਹਾਂ। ਹੈਂ?
ਉਹਨਾਂ ਤਾਂ ਤੈਨੂੰ ਪ੍ਰਧਾਨ ਮੰਤਰੀ ਬਣਾ ਕੇ ਤੋਰਨਾ ਤਾਂ।
ਇਹ ਤਾਂ ਹੈ ਬਾਈ।
ਹੈਂ?
ਹਾਂ।
ਕੱਲੀ ਕੱਲੀ ਗਲੀ ਦਾ ਪਤਾ ਥਾਈਲੈਂਡ ਦੀ ਦਾ।
ਉਹ ਤਾਂ ਪਤਾ ਹੀ, ਹੈਂ? ਘੁੰਮ ਕੇ ਹੀ ਪਤਾ ਲੱਗਦਾ ਏ।
ਉਹੀ ਤਾਂ ਹੈ। ਫਿਰ ਲਾਉਂਗਾ ਪੰਗਾ ਇਸ ਵਾਰ, ਉਦਾਂ ਹੀ ਨਹੀਂ ਲੋਕ ਕਹਿੰਦੇ ਹੈਗੇ।
ਹਾਂ।
ਹੈਂ?
ਹੋਰ।
ਜੇ ਅੱਗ ਲੱਗੀ ਹੈ ਤਾਂ ਹੀ ਧੂੰਆਂ ਨਿਕਲਿਆ।
ਹਾਂ।
ਮੈਂ ਵੀ ਦੇਖਦਾ, ਮੈਂ ਕਿਹਾ ਮੈਨੂੰ ਦੱਸਿਆ ਨਹੀਂ ਹੈਗਾ। ਹੈਂ?
ਹਾਂ, ਖੜ ਜਾਣਾ ਸਰਪੰਚੀ 'ਚ।
ਖੜੂੰਗਾ?
ਜੇ ਤਾਂ ਅਨਪੜ੍ਹਿਆਂ ਦੀ ਪਈਆਂ ਫੇਰ ਹੈ।
ਨਹੀਂ, ਨਹੀਂ, ਛੜਾ ਮਹਿਕਮਾ ਆਪਣੇ ਨਾਲੇ ਸਭ।
ਪੜ੍ਹੇ ਲਿਖੇ ਦੀ ਹੈ। ਵੈਸੇ ਚਾਹੀਦੀ ਆ, ਪੜ੍ਹੇ ਲਿਖੇ ਦੀ ਨਹੀਂ ਚਾਹੀਦੀ, ਪੜ੍ਹੇ ਲਿਖੇ ਪੈਸੇ ਖਾਂਦੇ ਆ।
ਕੋਈ ਨਹੀਂ, ਕਰ ਲੈਂਦੇ ਪਤਾ।
ਅਨਪੜ੍ਹ ਨਹੀਂ ਖਾਂਦੇ ਹੈਗੇ।
ਹਾਂ।
ਉਹ ਡਰਦੇ ਆ ਵੀ ਯਾਰ ਕਿਤੇ ਮੇਰੇ ਗਲ ਨਾ ਪੈ ਜਾਵੇ।
ਸਹੀ ਗੱਲ ਹੈ।
ਹੈਂ?
ਹਾਂ, ਕਰਾਉਂਗਾ ਹੁਣ ਸਰਪੰਚ ਸਾਹਿਬ, ਸਰਪੰਚ ਸਾਹਿਬ।
ਹਾਂ।
ਹੈਂ? ਜਸਵੀਰ ਬਾਈ ਨੂੰ ਪੁੱਛ ਲਿਆ ਤਾਂ?
ਉਹ ਤਾਂ ਮੈਨੂੰ ਮਿਲ ਲਿਆ ਅੱਜ।
ਹਾਂ।
ਹਾਂ, ਕਹਿੰਦਾ ਆਪਾਂ ਦੋਏ ਖੜ ਜਾਂਦੇ ਆ।
ਦੋਏ ਨਹੀਂ ਕਿ ਫਿਰ ਜੇ ਤੂੰ ਖੜੂੰਗਾ ਕਿ ਮੈਂ ਪੰਚ ਬਣੂੰਗਾ ਫਿਰ?
ਹਾਂ, ਫਿਰ ਪੰਚੇ ਖੜ ਜੂਗੇ।
ਹੈਂ?
ਦੇਖਦੇ ਆ ਹਲੇ ਕਿਆ ਬਣਦਾ ਹਲੇ।
ਹਾਂ, ਆ ਦੇਖ ਮੈਂ ਇਹੀ ਜਿਹੀ ਫੀਲਿੰਗ ਹੋਣੀ ਆ
20 ਤਰੀਕ, 20 ਤਰੀਕ ਦਿੱਤੀ ਆ ਹਲੇ।
ਹਾਂ।
ਹਾਂ।
ਇਹੀ ਜਿਹੀ ਫੀਲਿੰਗ ਹੋਣੀ ਸੋਫਿਆਂ
20 ਤਰੀਕ ਨੂੰ ਵੋਟਾਂ ਪੈ ਜਾਣੀਆਂ।
ਅੱਛਾ।
ਹਾਂ।
ਲਾ ਲਈਏ ਫਿਰ ਪੱਟਾਂ ਨੂੰ ਤੇਲ।
ਹੋਰ ਲਾਉਣਾ ਹੀ ਪੈਣਾ ਹੈ।
ਹੈਂ?
ਹੋਰ।
ਛੜੇ ਤਾਂ ਪ੍ਰਧਾਨ ਮੰਤਰੀ ਬਣੀ ਫਿਰਦੇ ਆ।
ਹੋਰ ਮੋਦੀ ਰਾਹੀਂ।
ਹਾਂ।
ਉਹ ਵੀ ਤਾਂ ਪ੍ਰਧਾਨ ਮੰਤਰੀ ਬਣਿਆ ਹੋਇਆ ਛੜਾ।
ਉਹੀ ਤਾਂ ਹੈ।
ਵੈਸੇ ਛੜਿਆਂ ਦੀ ਚਾਹੀਦਾ ਏ ਸਰਪੰਚੀ।
ਹੈਂ?
ਸਰਪੰਚੀ ਛੜਿਆਂ ਦੀ।
ਹਾਂ, ਨਾਲੇ ਆਏ ਆ, ਉਹਨਾਂ ਨੇ ਕੋਈ ਪੈਸਾ ਨਹੀਂ ਖਾਣਾ, ਕੋਈ ਉਹ ਲਾਲਚ ਨਹੀਂ ਹਾਂ, ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ, ਕੋਈ ਕੁਛ ਨਹੀਂ।
ਕਿਸੇ ਵਾਸਤੇ ਕਮਾਉਣਾ ਨਹੀਂ ਹੈਗਾ। ਹੋਰ।
ਹੋ।
ਹੋਰ।
ਛੜਿਆਂ ਦੀ ਚਾਹੀਦਾ, ਮੈਂ ਕਹਿੰਦਾ, ਸਭ ਕਹਿੰਦੇ ਭਗਵੰਤ ਮਾਨ ਭਾਈ, ਛੜੇ
ਵੀ ਗਾਂਹ ਨੂੰ ਛੜਿਆਂ ਦੀ ਬਣਾ, ਮੋਦੀ ਰਾਹੀਂ ਵੀ ਤਾਂ ਛੜੇ।
ਪ੍ਰਧਾਨ ਮੰਤਰੀ ਬਣਿਆ ਹੋਇਆ ਉਹ ਵੀ।
ਹਾਂ ਬਾਈ, ਇੰਨਾ ਦੱਸਦਾ ਨਿੰਮੇ, ਜੇ ਥਾਈਲੈਂਡ ਤੇ ਵੋਟਾਂ ਹੁੰਦੀਆਂ ਨਾ, ਤੂੰ ਪੱਕਾ ਸਰਪੰਚ ਤਾ। ਪਰ ਹੁਣ ਵੀ ਤੇਰੀ ਸਪੋਰਟ ਆ ਬਾਈ ਪੂਰੀ, ਖੜੇ ਆਪਾਂ ਤੇਰੇ ਨਾਲ।
ਹਾਂ।
ਟੈਨਸ਼ਨ ਨਾ ਲੈ ਤੂੰ। ਬਸ ਐਲਾਨ ਕਰਤਾ ਹੁਣ ਤਾਂ।
ਹੋਰ।
ਪੱਕਾ ਏ? ਬਸ ਠੀਕ ਆ। ਬਾਈ ਅੱਜ ਆਇਆ ਸਾਡੇ ਕੋਲ ਗੋਪੀ, ਕਹਿੰਦਾ ਤੁਹਾਡੀ ਵੀਡੀਓ ਦੇਖੀ ਤੀ ਮੈਂਸ ਵਾਲੀ। ਤੇ ਫਿਰ ਮੈਂ ਗੋਪੀ ਨੂੰ ਕਿਹਾ, ਮੈਂ ਤਾਂ ਪੂਰੀ ਵੀਡੀਓ ਨਹੀਂ ਦੇਖੀ, ਉਹਦੇ ਵਿੱਚ ਅਸੀਂ ਐਂ ਕਿਹਾ ਤਾ ਵੀ ਨਵੇਂ ਦੁੱਧ ਹੋਈ ਪਈ ਆ, ਵੀ ਚੈੱਕ ਕਰਾ ਕੇ 4-5 ਮਹੀਨੇ ਤਾਈਂ ਵੇਚੂਗੇ, ਪਰ ਗੋਪੀ ਨੇ ਦੇਖੀ ਨਹੀਂ, ਮੈਂ ਕਹਿੰਦਾ ਪੂਰੀ ਵੀਡੀਓ ਹੈ।
ਮੈਨੂੰ ਐਂ ਲੱਗਿਆ, ਮੈਂ ਕਿਹਾ ਵੀ ਮੈਂਸ ਖੜੀ ਆ ਸੋਨੇ ਵਾਲੀ, ਮੈਂ ਕਿਹਾ ਮੈਨੂੰ ਲੱਗਦਾ ਮੈਂ ਪੂਰੀ ਤਿਆਰ ਕੇ ਚੰਗੀ ਤਰ੍ਹਾਂ ਦੇਖੀ, ਮੈਂ ਕਿਹਾ ਮੈਂਸ ਆਪਣੇ ਕੋਲੇ ਆ, ਚੱਲ ਵੀ ਇੱਕ ਤਰ੍ਹਾਂ ਦੀ।
ਹਾਂ।
ਵੀ ਇੱਥੇ ਹੀ ਜਾਂਦਾ ਮੈਂ ਕਿਹਾ ਗੱਲੇ ਕਰ ਲੈਂਦਾ, ਕਾਹਨੂੰ ਮੈਂ ਬਹੁਤਾ ਟਾਈਮ ਦੇਖੀ।
ਨਹੀਂ, ਮੈਂਸ ਤਾਂ ਖੜੀ ਆ ਦੇਖ।
ਹਾਂ।
ਮੈਂਸ ਤਾਂ ਉਹ ਖੜੀ ਆ।
ਹਾਂ।
ਪਰ ਵੇਚਣੀ ਆ ਥੋੜੀ ਜਿਹੀ ਲੇਟ ਆ ਇਹ।
ਹਜੇ ਕੱਚੀ ਆ ਬਹੁਤ।
ਕੱਚੀ ਐ ਇਹਨੇ।
ਹਾਂ, ਮੈਨੂੰ ਤਾਂ ਐਂ ਤਾਂ ਮੈਂ ਚੱਲ ਇੱਕ ਅੱਧੇ ਮਹੀਨੇ ਦੀ ਹੋਣੀ ਆ ਕੱਚੀ।
ਹਾਂ।
ਹਾਂ, ਮੇਰੇ ਕੋਲ ਸਗੋਂ ਡੰਗਰ ਹੈ ਵੀ ਨਹੀਂ ਸੁੱਖੀ ਕੋਈ ਯਾਰ।
ਹਾਂ।
ਹਾਂ, ਬੈੜੀਆਂ ਹੀ ਆ ਦੋ ਆ, ਉਹ ਵੀ ਗੱਭਣ ਗੱਭਣ ਗਾਹਾਂ ਹੈ ਨਹੀਂ ਕੋਈ, ਮਾੜਾ ਮੋਟੀ ਦੁੱਧ ਆ ਘਰ।
ਅੱਛਾ।
ਦੁੱਧ ਤੇ ਕੰਮ ਮਾੜਾ ਜਿਹਾ ਔਖਾ ਹੀ ਇਸ ਟਾਈਮ ਦਾ।
ਦੁਕਾਨ ਦਾ ਵਧੀਆ ਚੱਲੀ ਜਾਂਦਾ?
ਦੁਕਾਨ ਦਾ ਚੱਲੀ ਜਾਂਦਾ ਕੰਮ, ਆ ਬਾਹਰ ਵਾਲਾ ਆਪਣੇ ਕੋਲ ਹੈਗਾ ਕੰਮ।
ਅੱਛਾ, ਅੱਛਾ।
ਹਾਂ, ਹੈਗਾ ਕੰਮ ਬਾਹਰ ਵਾਲਾ ਬਾਈ ਕੋਲ ਹੈਗਾ ਕੰਮ।
ਠੀਕ।
ਦੁਕਾਨ ਵਾਲਾ ਤਾਂ ਹੁਣ ਚੱਲ ਚਾਹੇ ਵੀ ਚਾਹੇ ਵੱਧ ਘੱਟ ਵੀ ਕਰੀ ਜਾਈਏ।
ਹਾਂ, ਹਾਂ।
ਨਹੀਂ, ਕੰਮ ਆਈ ਜਾਂਦਾ ਬਾਹਰ ਬਥੇਰਾ।
ਅੱਛਾ, ਅੱਛਾ।
ਹਾਂ, ਕੰਮ ਤਾਂ ਬੰਦਾ ਕਰਨੇ ਵਾਲਾ ਹੀ ਚਾਹੀਦਾ।
ਆ ਕੰਮ ਤਾਂ ਕਰਨਾ ਚਾਹੀਦਾ।
ਹਾਂ, ਬਾਕੀ ਆਹ ਗੱਲ।
ਲਓ ਜੀ ਬੰਤ ਬਾਈ ਨੂੰ। ਇਹ ਬਾਈ ਨਿੰਮੇ ਦਾ ਛੋਟਾ ਬ੍ਰਦਰ ਆ। ਤੇ ਜਿੰਮ ਕਰੀ ਬਾਈ ਰੋਪੜ ਅਸੀਂ ਆਪਣਾ, ਕਿਹੜੀ ਕਲੋਨੀ ਆ ਉਹ?
ਹਰਗੋਬਿੰਦ ਨਗਰ ਹੋਣਾ।
ਉੱਚੀ ਬੋਲ ਮਾੜਾ।
ਹਰਗੋਬਿੰਦ ਨਗਰ।
ਅੱਛਾ, ਉੱਥੇ ਤੇ ਹੁਣ ਸ਼ਿਫਟ ਕਰਨੀ ਹੈ ਨਾ?
ਹਾਂ, ਵਿਸ਼ਾਲ ਸ਼ੋਰੂਮ ਦੇ ਨਾਲ ਆਪਣਾ ਕਰਨਾ।
ਵਿਸ਼ਾਲ ਸ਼ੋਰੂਮ ਦੇ ਨਾਲ ਕਰਨੀ ਬਾਈ। ਤੇ ਉਹ ਤੁਹਾਨੂੰ ਜਿੰਮ ਵੀ ਦਿਖਾਵਾਂਗੇ ਆਪਾਂ ਇੱਕ ਦਿਨ, ਪ੍ਰੋਪਰ ਜਿੰਮ ਦੀ ਵੀਡੀਓ ਬਣਾ ਕੇ ਲੈ ਕੇ ਆਉਂਗੇ। ਮੈਂ ਤੇ ਨਿੰਮਾ ਜਾਊਂਗੇ, ਫਿਰ ਤੁਹਾਨੂੰ ਸਾਰੀ ਲੋਕੇਸ਼ਨ ਦੱਸੂਗੇ ਉੱਥੇ ਕਿੱਥੇ ਸ਼ਿਫਟ ਕਰਨੀ ਆ। ਵੱਧ ਤੇ ਵੱਧ ਬੰਦੇ ਬਾਈ ਉੱਥੇ ਆਪਣਾ ਜਿੰਮ ਮਾਰਨ ਆਓ, ਵੱਧ ਤੋਂ ਵੱਧ ਸਾਡੀ ਸਪੋਰਟ ਕਰੋ। ਕਿੰਨੇ ਕੁ ਆ ਰਹੇ ਹੁਣ ਬੱਚੇ?
ਹੈਗੇ 80-85 ਬੰਦੇ।
80-85 ਹੈ। ਕਿਆ ਟਾਈਮਿੰਗ ਦੱਸ?
ਟਾਈਮਿੰਗ ਸਵੇਰੇ 4:30 ਵਜੇ ਤੋਂ ਲੈ ਕੇ 11 ਵਜੇ ਤੱਕ ਹੈ।
4:30 ਤੇ ਲੈ ਕੇ 11 ਵਜੇ ਤੱਕ।
ਤੇ ਈਵਨਿੰਗ ਵਿੱਚ ਹੈਗੀ ਹੈ ਉਹੀ 4 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ।
ਹਾਂ, ਤੇ ਫੀਸ ਫੂਸ ਕਿਆ ਉਹਦੀ?
ਫੀਸ ਉੱਧਰ ਦਾ 700 ਤੇ 1000 ਰੁਪਿਆ ਹੈ।
ਹਾਂ।
ਇੱਧਰ ਆ ਕੇ ਥੋੜੀ ਜਿਹੀ ਦੇਖਦੇ ਆ।
ਬਾਈ ਹਾਂ, ਹਾਂ।
ਰੈਂਟ ਵੀ ਜ਼ਿਆਦਾ ਵਧਿਆ ਨਾ ਇੱਧਰ।
ਬਾਈ ਜਿਹੜੇ ਰੋਪੜ ਦੇ ਨੇੜੇ ਤੇੜੇ ਵਾਲੇ ਆ, ਵੱਧ ਤੇ ਵੱਧ ਬਾਈ ਜਿੰਮ 'ਚ ਆਓ ਤੇ ਤੁਹਾਨੂੰ ਜਿੰਮ ਦੀ ਵੀ ਵੀਡੀਓ ਦਿਖਾਉਂਗੇ, ਪ੍ਰੋਪਰ ਵੀਡੀਓ ਬਣਾ ਕੇ। ਗੋਪੀ ਬਾਈ ਯਾਰ, ਹੁਣ ਤਾਂ ਮੈਂਸ ਕੱਚੀ ਆ, ਠੀਕ ਆ।
ਉਹ ਤਾਂ ਹੁਣ ਮੈਨੂੰ ਪਤਾ ਲੱਗਿਆ ਨਾ ਕਿ ਮੈਂ ਵੀਡੀਓ ਕਿਹੜੇ ਪੂਰੀ ਦੇਖੀ, ਮੈਂ ਤਾਂ ਦੇਖੀ ਵੀ ਚੱਲ ਹਾਂ, ਲੱਗਦਾ ਮੈਂ ਕਿਹਾ ਮੈਂਸ ਹੈਗੀ ਆ।
ਇੱਕ ਨਾ
ਸ਼ਾਇਦ ਮੈਂ ਕਿਹਾ ਵੀ ਠੀਕ ਹੋਈ।
ਸਾਨੂੰ ਬਹੁਤ ਫੋਨ ਆ ਲਏ ਇਦਾਂ ਵੀਡੀਓ ਤੇ।
ਅੱਛਾ।
ਤੇ ਕਹਿੰਦੇ ਵੀ ਤੁਹਾਡੇ ਕੋਲ ਮੈਂਸ ਤੀ। ਮੈਂ ਬਾਈ ਤੁਸੀਂ ਪੂਰੀ ਵੀਡੀਓ ਨਹੀਂ ਦੇਖੀ, ਉਹਦੇ ਵਿੱਚ ਅਸੀਂ ਐਂ ਵੀ ਕਿਹਾ ਵੇ ਨਾ ਵੀ ਇੰਨੇ ਅਸੀਂ ਵੇਚਣੀ ਨੇ, ਕੱਚੀ ਇੰਨੇ ਵੀ ਵੇਚਣੀ ਹੈਗੀ ਆ, ਵੀਡੀਓ ਪਾ ਕੇ ਵੇਚਾਂਗੇ।
ਹਾਂ। ਆਹੋ ਚੱਲ, ਉਹ ਤਾਂ ਗੱਲ ਤੇਰੀ ਸਹੀ ਆ, ਕੱਚੀ ਆ, ਜੇ ਕੋਈ ਵੇਚਣ ਦਾ ਫਾਇਦਾ ਵੀ ਕੋਈ ਨਹੀਂ।
ਪਤਾ ਕਿਆ ਹੈ, ਮੁੱਲ ਨਹੀਂ ਲਾਉਂਦਾ ਅਗਲਾ, ਅਗਲਾ ਲਿਓਟੀ ਪਰੇ ਲਾਉਂਦਾ ਮੁੱਲ, ਅਗਲਾ ਕਹਿੰਦਾ ਵੀ ਹੈ, ਹਨਾ।
ਅਗਲਾ ਕਹਿੰਦਾ ਗੌਰ ਜ਼ਿਆਦਾ ਕਰਨੀ ਪੈਂਦੀ ਆ। ਇਹੀ ਚੱਕਰ ਪਿੱਛੇ ਸਗੋਂ ਮੈਨੂੰ ਵੀ ਯਾਰ ਆਪਣੇ ਪਿੰਡ 'ਚ ਪਤਾ ਨਹੀਂ ਲੱਗਿਆ, ਇੱਕ ਦੋ ਡੰਗਰ ਐਂ ਵਿਕ ਗਏ ਆਪਣੇ ਕੋਲ ਤੇ ਹੀ।
ਹਾਂ।
ਇਹੀ ਗੱਲ ਪਿੱਛੇ।
ਇੱਕ ਤੁਹਾਨੂੰ ਦੱਸਦਾ ਮੈਂ ਗੋਪੀ, ਘਰਾਂ ਰੱਖਣ ਵਾਲੀ ਮੈਂਸ ਆ।
ਆਹੋ, ਉਹ ਤਾਂ ਹੈ, ਠੀਕ ਹੈ।
ਹੁਣ ਜਿਹੜੇ ਵਪਾਰੀ ਆ, ਉਹਨਾਂ ਤਾਂ ਇਹਦੇ ਵਿੱਚ ਤਾਂ ਵਾਧਾ ਦੇਖਣਾ।
ਵਾਧਾ ਵੀ ਦੇਖਣਾ ਯਾਰ, ਵਪਾਰੀ ਨੂੰ ਤਾਂ ਕੋਈ ਚੱਕਰ ਹੀ ਨਹੀਂ ਹੁੰਦਾ, ਦੁੱਧ ਦੇਖਣਾ, ਬਹੁਤ ਨੁਕਸਾਨ ਵਾਲਾ ਡੰਗਰਾਂ ਚ ਕਾਸੇ ਵਾਲਾ, ਉਹਦਾ 10 ਰੁਪਏ ਦੇਖਣੇ ਆਪਣੇ।
ਨਾਲੇ ਜਿਹੜਾ ਵਪਾਰੀ ਆ ਨਾ, ਵਪਾਰੀ ਦਾ ਤਾਂ ਨਾ ਕਿੱਲੇ 'ਤੇ 2 ਦਿਨ ਮੈਂਸ ਖੜ੍ਹ ਗਈ, ਉਹ ਕਹਿੰਦੇ ਸਾਨੂੰ ਘਾਟਾ ਪੈ ਗਿਆ।
ਹਾਂ।
ਉਹ ਤਾਂ ਕਹਿੰਦੇ ਸਾਡੀ ਲੱਗਦੀ ਸਾਡੇ ਚਾਹੇ 5000 ਰੁਪਏ ਵਾਧਾ ਮਿਲਦਾ ਜਾਂ ਤਿੰਨ ਆ।
ਬਸ, ਬਸ।
ਉਹਨਾਂ ਨੇ ਫਾਇਦਾ ਕੱਢਣਾ ਇਹਦੇ 'ਚ।
ਉਹ ਤਾਂ ਹੈਗਾ ਹੀ ਆ। ਹੁਣ ਆਪਣਾ ਕਿਸੇ ਤੁਹਾਡੇ ਵਰਗੇ ਬੰਦੇ ਕੋਲ ਤਾਂ ਲੈ ਜਾਊਂਗਾ ਯਾਰ, ਤੁਸੀਂ ਕਹਿ ਕੇ ਲੈਣਾ ਭਾਈ ਡੰਗਰ ਸਾਡੇ 'ਚ ਕੋਈ ਨੁਕਸ ਨਹੀਂ।
ਨਾ, ਨਾ, ਆਪਾਂ ਤਾਂ ਕਹਿ ਕੇ ਵੇਚਣ ਵਾਲੇ, ਆਪਾਂ ਨੇ ਕਿਹੜਾ ਪਿੰਡ ਛੱਡ ਕੇ ਚੱਲ ਜਾਣਾ।
ਵਪਾਰੀ ਨੇ ਤਾਂ ਸਾਲਾ 100 ਝੂਠ ਬੋਲਣਾ।
ਹਾਂ।
ਵਪਾਰੀ ਦੀ ਆਹੀ ਭੈੜ ਹੁੰਦੀ ਆ।
ਯਾਰ, ਵਪਾਰ ਆ ਜਿਹੜਾ ਝੂਠ ਨਾਲ ਆ।
ਬਸ।
ਝੂਠ ਬੋਲੂਗਾ ਤੇਰਾ ਵਪਾਰ ਚੱਲੂਗਾ।
ਤੂਫਾਨ ਤੋਲਦੇ।
ਹਾਂ, ਸੱਜਰੀ ਨਾਲ ਦੂਆ ਲਾ ਲੈਣਾ।
ਹਾਂ।
ਤੈਨੂੰ ਪਤਾ ਹੀ ਆ।
ਯਾਰ, ਬਹੁਤ ਬੁਰਾ ਹਾਲ ਆ। ਤੂੰ ਮੰਡੀਆਂ 'ਚ ਕਿਤੇ ਜਾ ਕੇ ਖੜ ਕੇ ਦੇਖੀਂ, ਨਿਰੇ ਤੂਫਾਨ ਤੋਲਦੇ ਆ।
ਲੈ ਲੈ, ਤੋਕੜਾਂ ਨਾਲ ਕੱਟੇ ਲਾ ਲਾ ਦੇਈ ਜਾਂਦੇ ਮੈਸਾਂ ਦੇ ਭਰਿੰਡ।
ਮੈਂ ਕਹਿੰਦਾ ਐਂ ਕਰੀਂ ਤੂੰ ਜ਼ਿੰਦਗੀ 'ਚ ਮੰਡੀ ਦੇ ਆਪਾਂ ਡੰਗਰ ਲਿਆ ਕੇ ਘਰਾਂ ਵਰਤ ਨਹੀਂ ਸਕਦੇ।
ਗੋਪੀ, ਮੈਸਾਂ ਦੇ ਨਾ ਲਿਓਟੀ ਮਾ ਭਰਿੰਡਾ ਲੜਾ ਕੇ, ਨਾਲ ਸੱਜਰੀ ਦਾ ਕੱਟਾ ਲਾ ਕੇ ਵੇਚੀ ਜਾਂਦੇ ਆ।
ਠੀਕ ਆ, ਤੇ ਸੁੱਖੀ ਇੱਥੇ ਤਾਂ ਆਪਾਂ ਤਾਜੀ ਸੂਈ ਤੇ ਛੱਡ ਜਾਈਏ, ਕਟਰ ਕੁਟਰ ਮਰ ਜੇ, ਆਪਾਂ ਉਹਦੇ ਨਹੀਂ ਛੇਤੀ ਕਿਹੜੇ ਟੀਕਾ ਲਾਉਂਦੇ।
ਉਹੀ ਤਾਂ ਹੈ।
ਇੱਥੇ ਬਾਈ ਜੀ ਸੂਣੇ ਵਾਲੇ ਜਿਹਨਾਂ ਮਹੀਨਾ ਮਹੀਨਾ ਰਹਿੰਦਾ ਨਾ, ਹਜੇ ਟੀਕਾ ਐਂ ਚੱਲਦਾ 5-5 ਮਿੰਟ ਬਾਅਦ।
ਹਾਂ।
ਐਂ ਮਾਰ ਦਿੰਦਾ 5-5 ਮਿੰਟ ਬਾਅਦ ਟੀਕਾ।
ਨਾਲੇ ਤਾਂ ਵਪਾਰ ਦਾ ਕੰਮ ਕਰੀਏ ਤੇ ਤਾਂ।
ਲਾਉਣ ਲੱਗੇ ਘੋਲ ਕਰਦੇ ਆ। ਜਿਹੜਾ ਕਰੇ ਯਾਰ।
ਹੈਂ?
ਮੈਂ ਤੈਨੂੰ ਐਂ ਕਹਿੰਦਾ ਵੀ ਅਸੀਂ ਝੂਠ ਜ਼ਬਾਨ ਤੋਲ ਕੇ ਨੀ ਡੰਗਰ ਦਿੱਤੇ ਆ।
ਨਾ, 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 ਝੂਠ ਨਾ ਬੋਲੋ ਬਾਈ, ਚਾਰ ਪੈਸੇ
ਵੇਚੇ ਵੀ ਆ, ਲਿਆਂਦੇ ਵੀ ਆ। ਪਰ 5-7 ਹਜ਼ਾਰ ਮਹਿੰਗਾ ਸਸਤਾ ਜ਼ਰੂਰ ਗਿਆ ਡੰਗਰ, ਪਰ ਮੈਂ ਦੱਸਾਂ ਸੀ ਇਹਨਾਂ ਵਾਂਗੂ ਝੂਠ ਨਹੀਂ ਤੂਫਾਨ ਤੋਲੇ ਲੋਕਾਂ ਵਾਂਗੂ।
ਤੈਨੂੰ ਮੈਂ ਦੱਸਦਾ ਵੀ ਚਾਰ ਪੈਸੇ ਘੱਟ ਕਮਾ ਲਓ, ਝੂਠ ਨਾ ਬੋਲੋ।
ਕੋਈ ਫਰਕ ਉਹ ਤਾਂ ਬਹੁਤ ਮਾੜੀ ਗੱਲ ਆ, ਤਾਂ ਹੀ ਤਾਂ ਬੰਦੇ ਨਾਲ ਯਾਰ ਉਹ ਹੁੰਦਾ ਬਾਅਦ।
ਹਾਂ, ਬਾਅਦ ਚ ਮੈਸਾਂ ਖਰਾਬ ਹੋਈ ਜਾਂਦੀਆਂ।
ਕਿ ਰੱਬ ਨੂੰ ਜਵਾਬ ਵੀ ਦੇਣਾ ਯਾਰ, ਹਾਂ। ਸਭ ਤੋਂ ਬੜੀ ਗੱਲ ਆ ਜਿਹੜੀ।
ਆ ਮੈਂਸ ਲਿਆਂਦੀ ਸੀ ਅਸੀਂ, ਉਹ ਸੱਚ ਬੋਲਿਆ ਉਹ। ਉਹ ਸਹੀ ਆਹ ਸੱਚ ਬੋਲ ਕੇ ਨਾ ਸਾਨੂੰ ਜਦ ਉਹ ਟਾਈਮ ਨਾਲ ਸੂਈ ਆ।
ਆ ਬਾਈ ਮੈਂਸ ਲਿਆਂਦੀ ਆ।
4 ਮਹੀਨੇ।
75,000 ਦੀ ਗੱਭਣ ਤੀ ਬਾਈ ਇਹ। ਆਹ ਦੇਖੋ, 75,000 ਰੁਪਏ ਲਾਇਆ ਇਹਦੇ ਪਰ ਅਗਲੇ ਨੇ ਬਾਈ ਨੇ। ਆਹ ਬਾਈ ਕਟਰੂ ਇਹਦੇ ਨਾਲ।
ਹੁਣ ਸੂਈ ਆ ਇਹ, ਉਹ ਝੂਠ ਨਹੀਂ ਬੋਲਿਆ।
ਪਤਾ ਸੁੱਖੀ, ਆਪਣੇ ਕੋਲ ਮੈਸਾਂ ਸਾਰੀਆਂ ਇਹਦੇ ਨਾਲ ਦੀਆਂ ਹੁੰਦੀਆਂ ਨੇ ਪਹਿਲਾਂ।
ਹਾਂ, ਹਾਂ, ਮੈਂ ਦੇਖੇ ਤੇਰੇ ਕੋਲ ਵੀ ਡੰਗਰ।
ਦੇਖਣ ਵੀ ਆਉਂਦਾ ਮੈਂਸ ਨੂੰ।
ਉਹ ਤਾਂ ਹੈਗਾ ਹੀ ਆ, ਕੋਈ ਛੋਟਾ ਡੰਗਰ ਆਪਣੇ ਕੋਲ ਹੈ ਨਹੀਂ, ਡੰਗਰ ਦੇ ਬਾਈ
ਪੁੱਛਦਾ ਵੀ ਮੇਰੇ ਕੋਲ ਆਉਂਦਾ।
ਹਾਂ।
ਖੁਸ਼ ਹੁੰਦੀ ਸੀ।
ਜਿੰਮ ਆਉਂਦਾ, ਮੈਨੂੰ ਪੁੱਛਣ ਵੀ ਆਉਂਦਾ ਉਹ।
ਆਹ ਏ ਬਾਈ ਮੈਂਸ ਉਹ ਜਿਹੜੀ ਵੇਚਣੀ ਆਪਾਂ ਨੇ, ਪਰ ਵੇਚੂਗੇ ਆਪਾਂ ਬਾਈ ਵੀਡੀਓ ਪਾ ਕੇ। ਆਹ ਹੈ ਬਾਈ ਮੈਂਸ, ਇਹਨੇ ਕੱਚੀ ਇਹਨੇ ਤਾਂ ਮੈਂਸ, ਇਹਨੂੰ ਤਾਂ ਟਾਈਮ ਲੱਗ ਜਾਣਾ ਇਹਨੂੰ। ਆਪਾਂ ਐਨ ਵੇਚੂਗੇ ਵੀਡੀਓ ਵੂਡੀਓ ਪਾ ਕੇ, ਜਿਹੜਾ ਹੋਇਆ ਚਾਹਵਾਨ ਬਾਈ ਆਪਾਂ ਉਹਨੂੰ ਦੇ ਦਾਂਗੇ। ਬਾਈ ਹੁਣ ਚੱਲੇ ਆਪਾਂ ਟਿੱਬੀ ਸਾਹਿਬ ਮੱਥਾ ਟੇਕਣ, ਤੇ ਕਈ ਦਿਨ ਦੇ ਸੋਚਦੇ ਵੀ ਜਾਊਂਗੇ ਜਾਊਂਗੇ, ਟਾਈਮ ਨਹੀਂ ਲੱਗਿਆ, ਪਰ ਅੱਜ ਟਾਈਮ ਲੱਗਿਆ। ਦਿਖਾਉਂਦੇ ਤੁਹਾਨੂੰ, ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਉਹ ਆ ਗਿਆ ਬਾਈ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ। ਲੋਕੇਸ਼ਨ ਬਾਈ ਬਹੁਤ ਵਧੀਆ, ਲੋਕੇਸ਼ਨ ਦੇਖ ਲੈ ਕਿਆ ਵਧੀਆ ਗੁਰਦੁਆਰਾ ਸਾਹਿਬ ਦੀ। ਹੈਂ? ਪਹੁੰਚ ਗਏ ਬਾਈ ਗੁਰੂ ਘਰ। ਪਹੁੰਚ ਗਏ ਬਾਈ ਗੁਰੂ ਘਰ, ਗੁਰਦੁਆਰਾ ਹੈੱਡ ਦਰਬਾਰ, ਟਿੱਬੀ ਸਾਹਿਬ, ਰੋਪੜ। ਬਾਈ ਮਨ ਸ਼ਾਂਤ ਹੋ ਜਾਂਦਾ ਆ ਕੇ ਉਰੇ, ਸਕੂਨ ਬਹੁਤ ਮਿਲਦਾ। ਲੋਕੇਸ਼ਨ ਵੀ ਇੱਕ ਬਹੁਤ ਵਧੀਆ ਬਾਈ ਉਰੇ। ਲੋ ਬਾਈ, ਅੱਜ ਆਏ ਵੇ ਆ ਗੁਰਸਿੱਖ ਦਾ ਮੱਥਾ ਟਿਕਾਣ, ਗੁਰਦੁਆਰਾ ਹੈੱਡ ਦਰਬਾਰ ਸਾਹਿਬ। ਕਿੰਨੇ ਵਧੀਆ ਲਾਈ ਗਿਆ, ਮਹਿਤਿਆਣਾ ਸਾਹਿਬ ਲਾਏ ਪਏ ਨੇ। ਮਹਿਤਿਆਣਾ ਸਾਹਿਬ ਉੱਦਾਂ ਹੀ ਆ, ਦਿਖਾ ਦੇ ਸਾਰੇ। ਇਹ ਅਮਨੀ ਹੈ ਨਾ, ਇਹ ਬੱਚਿਆਂ ਨੂੰ ਦਿਖਾਉਣੇ ਵਾਸਤੇ ਬਹੁਤ ਵਧੀਆ। ਜਿਕਣਾ ਬੱਚੇ ਪੁੱਛਦੇ ਆ ਵੀ ਇਹ ਕਿਹਨਾਂ ਦੀਆਂ ਤਸਵੀਰਾਂ ਏ, ਫਿਰ ਬੱਚਿਆਂ ਨੂੰ ਦੱਸਦੇ ਆ ਵੀ ਇੱਦਾਂ ਇੱਦਾਂ ਹੋਇਆ, ਹੈ ਨਾ, ਜਾਂ ਮੁਗਲ ਰਾਜ ਦਾ, ਵੀ ਇੱਦਾਂ ਸਿੱਖਾਂ ਪਰ ਹੋਇਆ, ਅਤਿਆਚਾਰ ਹੋਇਆ, ਠੀਕ ਆ, ਤਸੀਹੇ ਝੱਲੇ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ
ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਦਿਲ ਕੱਢਿਆ ਤਾ।
ਆਹ ਦਿਖਾ ਦੇ, ਕਲੇਜਾ ਕੱਢ ਕੇ ਵੀ ਇੰਨੇ ਤਸੀਹੇ ਝੱਲੇ ਆ ਇਹਨਾਂ ਨੇ। ਬਹੁਤ ਵਧੀਆ ਬਣਾਇਆ। ਆਹ ਤਾਂ ਮਹਿਤਿਆਣਾ ਸਾਹਿਬ ਆ ਇਹ ਜੀ। ਇੱਧਰ ਵੀ ਬਾਈ ਆਹ। ਸਾਰਾ ਕੁਝ ਲਿਖਿਆ ਵੀ ਹੋਇਆ, ਇਤਿਹਾਸ ਵੀ ਲਿਖਿਆ ਹੋਇਆ। ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ, ਬੱਚਿਆਂ ਨੇਜਿਆਂ ਦੇ ਨਾਲ। ਇਹਦਾ ਬਹੁਤ ਵਧੀਆ ਕੰਮ ਕਰਿਆ। ਹੁਣ ਜੇ ਬੱਚੇ ਕੋਈ ਪੁੱਛਦੇ ਆ ਇੱਕ ਆ ਕੇ,
ਦੀਵਾਨ ਟੋਡਰਮੱਲ।
ਜੇ ਕੋਈ ਬੱਚੇ ਪੁੱਛਦੇ ਨਾ, ਫਿਰ ਉਹ ਦੱਸਦੇ ਵੀ ਇਹ ਇੱਦਾਂ ਇੱਦਾਂ ਹੋਇਆ।
ਆਪਾਂ ਆ ਗਏ ਹੁਣ ਮੋਬਾਈਲ ਮਾਰਕੀਟ 22 ਸੈਕਟਰ ਹੈ ਨਾ ਵੀ। ਹੁਣ ਆਪਾਂ ਨੇ ਬਾਈ ਲੈਣਾ, ਸਤਿ ਸ੍ਰੀ ਅਕਾਲ ਬੁਲਾ ਦੇ, ਠੀਕ ਹੈ। ਤੇ ਆਪਾਂ ਲੈਣਾ ਐਪਲ ਦਾ ਮੋਬਾਈਲ, ਬਾਕੀ ਦੇਖਦੇ ਕਿਹੜਾ ਪਸੰਦ ਆਉਣਾ।
ਠੀਕ ਆ, ਪਤਾ ਕਰਦੇ ਆ।
ਹੈਂ?
ਪਤਾ ਕਰ ਲੈਂਦੇ ਆ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਥੇ ਬਾਈ ਮੋਬਾਈਲ ਮਾਰਕੀਟ 'ਚ ਆਇਆ ਵੀਰ, ਇੱਥੇ ਦੇਖਣ ਦੇ ਫੋਨ ਦੀ ਰੇਟ ਰੂਟ ਪਤਾ ਕਰਦੇ ਆ।
ਐਪਲ ਲੈਣਾ ਆਪਾਂ ਨੇ। ਦੇਖਦੇ ਕਿਹੜਾ ਲਈਏ ਹੁਣ।
15 ਸੀਰੀਜ਼ ਹੈ।
ਹੈਂ?
16 ਸੀਰੀਜ਼ ਹੈ, ਹੁਣ 16 ਸੀਰੀਜ਼ ਸ਼ੁਰੂ ਹੋ ਗਈ ਨਾ।
ਹਾਂ।
ਦੇਖਦੇ ਪਤਾ ਕਰਦੇ ਆ। ਸਾਰੇ ਬ੍ਰਾਂਡ ਦੇ, Oppo, Realme, Redmi, OnePlus।
Apple, ਠੀਕ ਹੈ। ਹੈਂ?
ਅਨਮੋਲ ਵਾਲਿਆਂ ਤੋਂ ਪੁੱਛਦੇ ਆ, ਉੱਥੇ ਰੇਟ ਉਹਨਾਂ ਦਾ ਸਭ ਤੋਂ ਘੱਟ ਹੈ ਨਾ ਇਹਦੇ 'ਚ।
ਅੱਛਾ।
ਅਨਮੋਲ ਵਾਲੇ ਚੈਲੰਜ ਕਰਦੇ ਆ।
ਚੱਲ ਦੇਖਦੇ ਆ।
ਅਨਮੋਲ ਵਾਲਿਆਂ ਦੇ ਪੁੱਛ ਲੈਂਦੇ ਆ ਫਿਰ ਹੋਰ ਤੇ।
ਹੈਂ?
ਕਾਫੀ ਜਗ੍ਹਾ ਘੁੰਮ ਕੇ ਨਾ ਫਿਰ ਪਤਾ ਕਰਕੇ ਥੋੜ੍ਹਾ ਜਿਹਾ ਪਤਾ ਬਾਹਰ।
ਹਾਂ, ਹਾਂ। ਠੀਕ ਹੈ। ਇੱਥੇ ਹੀ ਹੈ ਨਾ।
15 ਪ੍ਰੋ ਮੈਕਸ ਹੈ, ਆਈਫੋਨ 16 ਪਲੱਸ ਇਹ 84 ਪਲੱਸ ਹੈ ਨਾ। ਇਹਦੇ ਪਰ ਜੇ ਡਿਸਕਾਊਂਟ ਉਹਦੇ ਪਰ ਹੈ, ਜਿੱਦਾਂ ਜਿਹਦੇ ਕੋਲ ICICI ਦਾ ਕਾਰਡ ਹੈ ਜਾਂ ਕੋਟਕ ਮਹਿੰਦਰਾ ਦਾ ਜਾਂ SBI ਦਾ, ਉਹਦੇ ਪਰ 4000
ਉਹਦੇ ਪਰ ਹੈ ਨਾ। ਕ੍ਰੈਡਿਟ ਕਾਰਡ ਦਾ 5000 ਦਾ ਫਾਇਦਾ ਹੁੰਦਾ। ਬਾਈ ਦੀ ਰੌਣਕ। ਉਹ 17 ਦਾ ਬੱਸ ਅੱਡਾ ਆ ਗਿਆ ਸਾਹਮਣੇ। ਹੈਂ?
ਕੋਈ ਬੰਦਾ ਯਾਰ।
ਬਾਈ ਹੁਣ ਖਾਣ ਲੱਗੇ ਨਿਆਣੇ ਗੋਲ ਗੱਪੇ। ਹੈਂ?
ਨਹੀਂ ਆਉਣੀ। ਇੱਕ ਹੋਰ ਕਰੀ, ਜਿੱਦਾਂ ਸਾਡੇ ਨੂੰ ਐਲਜੀ ਬੜਾ ਪੈਪ।